ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਦੇ ਉੱਤੇ। ਤੇ ਅੱਜ ਦੀ ਵੀਡੀਓ ਜਿਹੜੀ ਆਪਾਂ ਸ਼ੁਰੂ ਕਰਨ ਲੱਗੇ ਆਂ, ਇਹ ਫੇਰ ਆ ਗਏ ਜੇ ਇੱਕ ਵਾਰੀ ਆਪਣੇ ਕੋਲ ਸਿੰਧੀ ਬੂਟੀ ਦੇ ਸੂਟ, ਜਿਹਦੇ ਵਿੱਚ ਬਹੁਤ ਸੋਹਣੇ ਕਲਰ ਐਡ ਹੋਏ ਜੇ ਤੇ ਕੁਛ ਜਿਹੜੇ ਜੇ ਉਹ ਕਲਰ ਆਪਾਂ ਦੁਬਾਰੇ ਰੀਸਟਾਕ ਕੀਤੇ ਆ, ਕਿਉਂਕਿ ਬਹੁਤ ਸਾਰੇ ਕਸਟਮਰ ਸਾਡੇ ਜਿਹੜੇ ਭੈਣਾਂ ਹੈਗੀਆਂ, ਉਹ ਉਹੀ ਕਲਰ ਬਾਰ-ਬਾਰ ਮੰਗਣ ਡਏ ਸੀ ਤੇ ਇਸ ਕਰਕੇ ਨਾ ਥੋੜੇ ਜਿਹੇ ਕਲਰ ਵਿੱਚ ਜਿਹੜੇ ਜੇ ਰੀਸਟਾਕ ਹੋਏ ਜੇ ਤੇ ਬਾਕੀ ਜਿਹੜਾ ਜੇ ਉਹ ਸਾਰਾ ਸਟਾਕ, ਥੋੜੇ ਕਲਰ ਰਿਪੀਟ ਹੋਏ ਜੇ ਤੇ ਬਹੁਤ ਸਾਰਾ ਸਟਾਕ ਜਿਹੜਾ ਜੇ ਉਹ ਰੀਸਟਾਕ ਹੋਇਆ ਜੇ। ਤੇ ਤੁਸੀਂ ਵੀ ਬੁੱਕ ਕਰ ਸਕਦੇ। ਇਹਦੇ 'ਚ ਇੱਕ ਚੀਜ਼ ਹੋਰ ਵੇਖਿਓ, ਵੀਡੀਓ ਦੇ ਐਂਡ ਵਿੱਚ ਚੈੱਕ ਕਰਾਉਂਗਾ ਤੁਹਾਨੂੰ ਮੈਂ, ਜਿਹੜੇ ਬਰਬਰੀ ਚੈੱਕ ਦੇ ਸੂਟ ਤੁਸੀਂ ਬੁੱਕ ਕਰਦੇ ਹੋ, ਉਹਦੇ ਨਾਲ ਦੇ ਆਪਣੇ ਕੋਲ ਹੋਰ ਪ੍ਰਿੰਟ ਆ ਗਏ ਨੇ, ਬਹੁਤ ਹੋਰ ਡਿਜ਼ਾਈਨ ਆ ਗਏ ਨੇ। ਤੇ ਇਸ ਵਾਰੀ ਜਿਹੜਾ ਜੇ ਸਿੰਧੀ ਬੂਟੀ ਦਾ ਡਿਜ਼ਾਈਨ ਥੋੜਾ ਚੇਂਜ ਆਇਆ ਜੇ, ਤੇ ਚੈੱਕ ਕਰਿਓ ਚੇਂਜ ਹੋ ਕੇ ਕਿਹੜਾ ਨਵਾਂ ਡਿਜ਼ਾਈਨ ਆਇਆ ਬਰਬਰੀ ਚੈੱਕ ਦੇ ਉੱਤੇ। ਤੇ ਬੁੱਕ ਕਰ ਲਿਓ ਸੂਟ ਜਲਦੀ ਜਲਦੀ, ਤੇ ਕਿਉਂਕਿ ਸਟਾਕ ਲਿਮਟਿਡ ਰਹਿੰਦਾ ਜੇ, ਡਿਮਾਂਡ ਜਿਹੜੀ ਆ ਹੱਦੋਂ ਵੱਧ ਜ਼ਿਆਦਾ ਆ, ਤੇ ਇਹ ਕਰਕੇ ਸਟਾਕ ਜਿਹੜਾ ਜੇ ਬੜਾ ਲਿਮਟਿਡ ਰਹਿੰਦਾ ਜੇ। ਇਹਦੇ ਵਿੱਚ ਬਹੁਤ ਸਾਰਾ ਰੀਸਟਾਕ ਹੋ ਗਿਆ ਜੇ ਤੇ ਕੁਛ ਜਿਹੜੇ ਜੇ ਉਹ ਰਿਪੀਟ ਹੋ ਗਏ ਜੇ। ਆਜੋ ਵੀਡੀਓ ਕਰਦੇ ਆਂ ਸ਼ੁਰੂ, ਜਿਹਦੇ ਵਿੱਚ ਤੁਹਾਨੂੰ ਦਿਖਾਉਣਾ ਮੈਂ ਅੱਜ ਬਿਨਾਂ ਦੁਪੱਟੇ ਤੋਂ, ਰੇਟ 545 ਰੁਪਏ ਸਿਰਫ। ਤੇ ਆਹ ਲਓ ਜੀ, ਆਹ ਪਿਆਰਾ ਜਿਹਾ ਸੂਟ ਕਰਿਓ ਚੈੱਕ, ਜਿਹਦੇ ਵਿੱਚ ਤੁਹਾਨੂੰ ਮਿਲਣਾ ਬਹੁਤ ਸੋਹਣਾ ਕੱਟ ਵਰਕ। ਇਹ ਵੀ ਜਿਹੜਾ ਜੇ, ਇਹ ਵੀ ਆਪਣੇ ਕੋਲ ਬਾਰ-ਬਾਰ ਰੀਸਟਾਕ ਹੋਣ ਡਿਆ। ਬਹੁਤ ਸਾਰੇ ਕਸਟਮਰ ਜਿਹੜੇ ਭੈਣਾਂ ਸਾਡੀਆਂ ਇਹਨੂੰ ਬਾਰ-ਬਾਰ ਡਿਮਾਂਡ ਕਰਦੀਆਂ ਇਸੇ ਕਲਰ ਦੀ। ਇਹ ਤੁਸੀਂ ਲੈ ਸਕਦੇ ਜੇ 545 ਰੁਪਈਆਂ 'ਚ ਬਿਨਾਂ ਦੁਪੱਟੇ ਤੋਂ। ਤੇ ਆਹ ਜਿਹੜਾ ਜੇ ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ 545 ਰੁਪਈਆਂ ਦੇ ਵਿੱਚ, ਪ੍ਰਿੰਟ ਦੇ ਉੱਤੇ ਬਹੁਤ ਸੋਹਣੀ ਐਮਬ੍ਰੋਇਡਰੀ ਜੇ, ਕਲਰ ਹੈਗਾ ਜੇ ਸੀ ਗ੍ਰੀਨ, ਛੋਟੀਆਂ ਛੋਟੀਆਂ ਬੂਟੀਆਂ ਸਾਰੇ ਸੂਟ 'ਚ ਜੇ, ਬਿਨਾਂ ਦੁਪੱਟੇ ਤੋਂ, ਸ਼ਿਪਿੰਗ ਦਵਾਂਗੇ ਫ੍ਰੀ ਤੁਹਾਨੂੰ। ਰੇਟ ਆਊਗਾ ਜੇ 545 ਰੁਪਈਏ। ਇੱਕ ਆਹ ਵੀ ਪਿਆਰਾ ਜਿਹਾ ਪ੍ਰਿੰਟ ਚੈੱਕ ਕਰਿਓ, ਇਹਦੇ ਵਿੱਚ ਵੀ ਤੁਹਾਨੂੰ ਮਿਲ ਜਾਣਾ ਜੇ ਸਾਰਾ ਘੇਰੇ ਦੇ ਉੱਤੇ ਵਰਕ। ਇੱਕ ਚੀਜ਼ ਮੈਂ ਹੋਰ ਦੱਸ ਦਵਾਂ, ਇਹਦੇ ਵਿੱਚ ਕਿਸੇ ਵੀ ਸੂਟ ਦੇ ਉੱਤੇ ਬਾਜੂ ਵਰਕ ਨਹੀਂ ਜੇ ਐਡ ਹੈਗਾ, ਠੀਕ ਹੈ ਜੀ। ਬਹੁਤ ਸਾਰੇ ਕਸਟਮਰ ਭੈਣਾਂ ਸਾਡੀਆਂ ਸਾਨੂੰ ਇਹੀ ਮੈਸੇਜ ਕਰਦੀਆਂ ਕਿ ਬਾਜੂ ਵਰਕ ਹੈਗਾ, ਬਾਜੂ ਵਰਕ ਨਹੀਂ ਹੈਗੇ ਜੀ। ਇੱਕ ਆਹ ਵੀ ਸੋਹਣਾ ਜਿਹਾ ਸੂਟ ਚੈੱਕ ਕਰਿਓ, ਇਹਦੇ ਵਿੱਚ ਵੀ ਤੁਹਾਨੂੰ ਮਿਲ ਜੂਗਾ ਜੇ, ਬਹੁਤ ਸੋਹਣੀਆਂ ਬੂਟੀਆਂ ਬਣੀਆਂ। ਇਹ ਪਾਕਟ ਦਾ ਡਿਜ਼ਾਈਨ ਆਉਂਦਾ ਜੇ, ਜਿਹੜਾ ਵੱਖੀਆਂ ਜਿਹੀਆਂ ਦੇ ਵਿੱਚ ਆਉਂਦਾ ਆ। ਇਹਦਾ ਨੈਕ ਦਾ ਹੈਗਾ ਡਿਜ਼ਾਈਨ ਕੋਈ ਭਾਜੀ? ਅੱਛਾ, ਨੈਕ ਤੇ ਡਿਜ਼ਾਈਨ ਨਹੀਂ ਹੈਗਾ। ਤੇ ਆਹ ਘੇਰਾ ਆ ਇਹਦਾ, ਤੇ ਆਹ ਨਾਲ ਇਹਦੀਆਂ ਸੋਹਣੀਆਂ ਜਿਹੀਆਂ ਬਣੀਆਂ ਆਉਂਦੀਆਂ ਜੇ ਬਾਹਾਂ ਇਹਦੀਆਂ। ਆਹ ਲਓ ਜੀ, ਹੈਵੀ ਜਿਹਾ ਡਿਜ਼ਾਈਨ ਜੇ ਇਹਦੀਆਂ ਬਾਹਾਂ ਦੇ ਉੱਪਰ ਬਣਿਆ। ਤੇ ਇਹਦਾ ਵੀ ਰੇਟ ਤੁਹਾਨੂੰ ਦੇ ਦੇਣਾ ਅੱਜ ਆਪਾਂ ਸਿਰਫ 545 ਰੁਪਈਏ। ਕਲਰ ਆਪਸ਼ਨ ਕੋਈ ਨਹੀਂ ਜੇ ਹੈਗੀ, ਸਿੰਗਲ ਸੂਟ ਜੇ। ਤੇ ਆਹ ਵਾਸ਼ੇਬਲ ਜੇ, ਇਹ ਮਾੜਾ ਜਿਹਾ ਲੱਗਾ ਕੁਛ, ਠੀਕ ਹੈ ਜੀ। ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਜੇ। ਤੇ ਆਹ ਲਓ, ਬੁੱਕ ਕਰ ਲਿਓ ਹੁਣ ਸੋਹਣੇ ਸੋਹਣੇ ਕਲਰ। ਕਲਰ ਵੀਡੀਓ 'ਚ ਥੋੜਾ ਜਿਹਾ ਬਰਾਈਟ ਆਉਣ ਡਿਆ ਜੇ, ਥੋੜੀ ਜਿਹੀ ਇਹਦੇ ਨਾਲੋਂ ਡਲ ਸ਼ੇਡ ਗਿਣ ਕੇ ਚੱਲਿਓ, ਜਿਹਦੇ ਵਿੱਚ ਪੀਚ ਕਲਰ ਦਾ ਥ੍ਰੈਡ ਲੱਗਾ ਜੇ ਉੱਤੇ ਬਹੁਤ ਸੋਹਣਾ। ਤੇ ਇਹ ਤੁਸੀਂ ਲੈ ਸਕਦੇ ਜੇ ਸਾਡੇ ਕੋਲ 545 ਰੁਪਈਆਂ ਦੇ ਵਿੱਚ ਕੈਮਰਿਕ ਕਾਟਨ ਦੇ ਉੱਤੇ। ਆਹ ਸੈਲਫ ਕੈਮਰਿਕ ਤੇ ਆ ਗਿਆ ਜੇ ਸੂਟ। ਤੇ ਇਹਨਾਂ ਸੂਟਾਂ ਦੀ, ਆਹ ਜਿਹੜੇ ਸੂਟ ਨੇ, ਇਹਨਾਂ ਦੀ ਫੁੱਲ ਗਾਰੰਟੀ ਆ, ਨਾ ਇਹ ਖਰਾਬ ਹੋਣੇ ਆ, ਨਾ ਇਹਨਾਂ ਦੇ ਰੰਗ ਜਾਣੇ ਆ। ਪੂਰੇ ਘੈਂਟ ਐਕਸਪੋਰਟ ਦੀ ਕੁਆਲਿਟੀ ਵਾਲੇ ਸੂਟ ਜੇ। ਤੇ ਬੁੱਕ ਕਰਿਓ, ਡਿਜ਼ਾਈਨ ਨਵਾਂ ਐਡ ਕਰਤਾ ਜੇ, ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਆਪਾਂ ਤੁਹਾਨੂੰ ਨਵੇਂ ਡਿਜ਼ਾਈਨ ਦੇਣੇ ਆ ਵਿੱਚ ਸਿੰਧੀ ਬੂਟੀ ਦੇ। ਚੈੱਕ ਕਰ ਲਿਓ, ਬਹੁਤ ਸੋਹਣਾ ਡਿਜ਼ਾਈਨ ਜਿਹੜਾ ਜੇ ਬਣਿਆ ਜੇ। ਇਹਦੇ ਵਰਕ ਦੀ ਸਫਾਈ ਚੈੱਕ ਕਰ ਲਿਓ ਪਹਿਲਾਂ ਤਾਂ। ਬਹੁਤ ਹੀ ਪਿਆਰਾ ਜਿਹੜਾ ਜੇ ਸੂਟ ਇਹ ਰੈਡੀ ਹੋਇਆ ਜੇ, ਜਿਹਦੇ ਵਿੱਚ ਛੋਟੀਆਂ ਛੋਟੀਆਂ ਬੂਟੀਆਂ ਸਾਰੇ ਸੂਟ 'ਚ ਮਿਲਣਗੀਆਂ। ਤੇ ਰੇਟ ਇਹਦਾ ਆਉਣ ਵਾਲਾ ਜੇ ਸਿਰਫ ਤੇ ਸਿਰਫ 545 ਰੁਪਈਏ, ਸ਼ਿਪਿੰਗ ਫ੍ਰੀ ਜੇ।
ਤੇ اک آہ ਸੂਟ جیہڑا جے، ایہہ وی آ گیا جے، کلر سیم آ گیا۔ ایہدے وچ وی ڈارک آؤن ڈیا جے تھوڑا جیہا ایہدے نالوں، ڈل شیڈ دے وچ آ۔ تے ایہدے وچ جیہڑا تھریڈ لگا جے، اوہ پنک کلر دا جے۔ اک چ پیچ سی، اک چ پنک سی۔ تے جے میرے کول پنک دے آرڈر کرو گے تے اوہ ختم ہو گیا تے میں دوسرا بھیجوں گا جے، میں ہنے کلیئر کر دیندا، کیونکہ ایہہ کلر بیس سیم نیں، تھریڈ ای چینج اے بس تھوڑا بہتا۔ ایہہ 19-21 چینج ہو کے آؤگا جے ایہدے چ، ایہہ تسیں ایڈجسٹ کر لیو۔ آہ وی کلر جیہڑا جے، ایہہ آ گیا جے لائٹ گرے، ویڈیو چ تھوڑا جیہا ڈارک گرے آؤن ڈیا، پر ایہہ لائٹ گرے کلر جے، بالکل لائٹ، بہت سوہنی لائٹ ٹون جے ایہہ والی۔ تے ایہہ تسیں لے سکدے جے ساڈے کول آن لائن تے آف لائن دوویں طریقیاں دے نال۔ کیمبرک کاٹن دا سوٹ، ریٹ آؤنا جے صرف ایہدا 500 تے 45 روپئے۔ اک آہ وی سوہنا جیہا بیس آ گیا جے، ایہہ وی گرے کلر جے، ایہہ سیم اوریجنل ویڈیو والا ای آ۔ تے ایہہ وی تسیں بک کر سکدے جے 500 تے 45 روپئیاں دے نال۔ تے اک آہ وی سیم بیس دے اتے آ گیا جے، ایہدے وچ وی آ گیا یلو تھریڈ لگا۔ تے ایہہ وی چیک کر لیو، ڈیزائن بہت پیارا جے، بہت زیادہ وائرل ڈیزائن اے انٹرنیٹ دا۔ تے تسیں بہت زیادہ پیار دتا سی اس ڈیزائن نوں۔ ایہدے وچ آ گیا جے بੇبی پنک کلر لگا ہویا۔ ایہہ وی تسیں لے سکدے جے ساڈے کول آل اوور انڈیا چ فری شپنگ دے نال ਸਿੰਧੀ ਬੂਟੀ ਦੇ ਸੂਟ۔ تے اک آہ وی پیارا جیہا جیہڑا ہیگا سوٹ تسیں بک کیتا ہیگا، ایہہ وی بڑی زیادہ ڈیمانڈ آئی سی ایہدی وی، تے ایہہ وی ری سٹاک ہو گیا جے اپنے کول۔ تے آہ وائٹ تے چلو ساڈے کول آؤندے رہندے نا بھلا، ایہناں دا تے بھنڈار ای آ نا، تسیں جنے مرضی لے لیو، پلین چ وی آؤن گے، سیلف چ وی آؤن گے، سارے بناں دوپٹے توں آؤنے جے۔ ایہدے وچ پیچ تھریڈ ورتیا جے۔ چیک کری جاؤ اپنے سوٹاں دے، اپنے دوپٹیاں دے حساب دے نال اپنے سوٹ جیہڑے بک کری جائیو۔ تے آہ اک یار کول لاسٹ شیڈ ہیگی جے پیچ۔ ایہہ توں بعد ہن جیہڑے جے پلس رینج شروع ہون لگی جے۔ تے ایتھوں تک جیہڑی ویڈیو سی، ایہہ ہیگی سی جے 500 تے 45 روپئیاں دے سوٹاں دی۔ جیہڑے ہن سوٹ آؤن لگے نیں، اوہ اوہی سوٹ نیں جنہاں دے اتے آپاں تہانوں کڈھائیاں کر کر کے دیندے رہے آپاں ایہناں مشیناں دے اتے۔ تے ہن اس واری آپاں تہانوں بلک دے وچ بنا کے دتے آ۔ ایہہ جیہڑے بندے آ وڈیاں مشیناں دے اتے، جیہڑے اس کم دے وچ، اس لائن دے وچ پئے، اوہناں نوں پتا آ کہ دوجیاں مشیناں جیہڑیاں اوہ کداں ورک کردیاں تے ایہہ مشیناں دے اتے کداں ورک کردیاں۔ اوہ تے کاسٹ گھٹ پیندی اے، ایہہ تے ودھ پیندی اے۔ ایہہ کر کے تہانوں آپاں بجٹ دے وچ تے سستے سوٹ بنا کے دتے ਸਿੰਧੀ ਬੂਟੀ دے اتے۔ تے فیبرک سیم رہوگا، کوالٹی سیم رہوگی، ورک جیہڑا جے اوہ وی تسیں ویکھ لیو، بہت سوہنا آیا، بناں دوپٹے توں جے، ریٹ 800 تے 50 روپئے، شپنگ فری دے نال آل اوور انڈیا چ۔ تے آہ کریو سوہنا جیہا کلر چیک، بہت زیادہ سوہنی شیڈ جے تے بہت ہی زیادہ سوہنے کنٹراسٹ نیں۔ تھریڈ دے کنٹراسٹ جیہڑے بنے نیں اس واری بہت زیادہ ٹاپ دے نیں۔ تسیں بک کر سکدے جے۔ ਸਿੰਧੀ ਬੂਟੀ دا ڈیزائن جے تے جیہدے وچ سوٹ تسیں لے سکدے جے بربری چیک دا۔ تے ایہہ تسیں ورک ویکھ سکدے جے، ورک دی صفائی چیک کر لیو تے فنشنگ چیک کر لیو ایہدی۔ تے ریٹ جیہڑا جے ایہدا آؤنا جے 800 تے 45 روپئے، شپنگ فری جے آل اوور انڈیا دے وچ۔ تے میں ہنے کلیئر کر دواں، بہت ساریاں بھیناں ساڈیاں کہہ دیندیاں، "لے ایہہ سیم ڈیزائن ای آ بھا جی، ایہدا تسیں 850 کیوں پایا؟" ایہہ ہیگا جے بربری چیک دے اتے، جیہدا بیس جیہڑا آ ایس ٹائم دے اتے مارکیٹ چ 800 روپئے دا وکن ڈیا۔ تے ایہہ تہانوں آپاں پورا سوٹ کڈھائی کر کے 800 روپئے دا، 850 روپئیاں دا دین ڈئے آں۔ ایہہ ہیگے نیں ساڈے اوہدے اتے کیمبرک کاٹن دے اتے، ایہہ ہیگے نیں بربری چیک دے اتے۔ ایہہ ڈفرنس اے ایہناں دا۔ بناں دوپٹے توں جے، ریٹ 800 تے 45 روپئے۔
ਤੇ ਆਹ ਲਓ ਜੀ, ਆਹ ਵੀ ਕਲਰ ਚੈੱਕ ਕਰ ਲਿਓ, ਬਹੁਤ ਜ਼ਿਆਦਾ ਡਿਮਾਂਡ ਰਹਿੰਦੀ ਇਹਨਾਂ। ਅੱਜ ਦੇ ਕਲਰ ਜਿਹੜੇ ਦੇਣ ਲੱਗਾ ਤੁਹਾਨੂੰ ਮੈਂ, ਸਾਰੇ ਹੀ ਡਾਰਕ ਚਾਰਟ ਨੇ ਤੇ ਕੰਟਰਾਸਟ ਮੈਚਿੰਗਾਂ ਸਾਰੀਆਂ ਹੀ ਬੜੀਆਂ ਪਿਆਰੀਆਂ ਜੇ, ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ ਤੇ ਸਾਰੇ ਤੁਸੀਂ ਸੂਟ ਬੁੱਕ ਕਰ ਸਕਦੇ ਜੇ 800 ਤੇ 45 ਰੁਪਈਆਂ ਦੇ ਵਿੱਚ, ਸਿਰਫ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਆਹ ਸੂਟ ਖੋਲ੍ਹ ਦਿਓ ਭਾਜੀ, ਇਹ ਰਹਿ ਗਿਆ ਵਿੱਚ। ਤੇ ਆਹ ਵੀ ਪਿਆਰਾ ਜਿਹਾ ਕਲਰ ਚੈੱਕ ਕਰੋ ਯਾਰੀ। ਮੈਂ ਜਿੱਦਾਂ ਤੁਹਾਨੂੰ ਦੱਸਿਆ ਸੀ ਨਾ, ਡਿਜ਼ਾਈਨ ਤੁਹਾਨੂੰ ਆਪਾਂ ਨਵਾਂ ਬਣਾ ਕੇ ਦੇ ਦਿੱਤਾ ਆ, ਸੂਟ ਉਹੀ ਨੇ, ਕੁਆਲਿਟੀ ਉਹੀ ਆ, ਸਿਰਫ ਡਿਜ਼ਾਈਨ ਇਸ ਵਾਰੀ ਆਪਾਂ ਨਵਾਂ ਐਡ ਕੀਤਾ ਆ। ਤੇ ਅਗਲੀ ਵਾਰੀ ਇੱਕ ਹੋਰ ਨਵਾਂ ਡਿਜ਼ਾਈਨ ਆ ਰਿਹਾ ਆ, ਉਹ ਵੀ ਤੁਹਾਨੂੰ ਆਪਾਂ ਛੇਤੀ ਦੇ ਰਹੇ ਆ, ਉਹ ਵੀ ਸਿੰਧੀ ਬੂਟੀ ਦੇ ਉੱਤੇ ਆਊਗਾ। ਤੇ ਆ ਵੀ ਚੈੱਕ ਕਰੋ, ਕਲਰ ਸੇਮ ਓਰੀਜਨਲ ਵੀਡੀਓ ਵਾਲਾ, ਕੰਟਰਾਸਟ ਸੇਮ ਚੈੱਕ ਕਰ ਲਿਓ, ਸ਼ਿਪਿੰਗ ਫ੍ਰੀ ਦੇ ਨਾਲ ਜੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆਹ ਜਿਹੜੇ ਸੂਟ ਤੁਸੀਂ ਪਹਿਲਾਂ ਲਏ ਸੀਗੇ, ਉਹਨਾਂ ਦੇ ਵਿੱਚ ਆਪਣੇ ਕੋਲ ਕਲਰ ਹੈਗੇ ਜੇ ਤਿੰਨ, ਇਹ ਚੋਂ ਵੀ ਤੁਸੀਂ ਬੁੱਕ ਕਰ ਸਕਦੇ ਜੇ, ਕੋਈ ਵੀ ਸਿੰਗਲ ਸੂਟ ਜਿਹੜਾ ਜੇ ਲੈ ਸਕਦੇ ਜੇ 800 ਤੇ 45 ਰੁਪਈਆਂ ਦੇ ਵਿੱਚ, ਸ਼ਿਪਿੰਗ ਫ੍ਰੀ ਦਵਾਂਗੇ ਪੂਰੇ ਆਲ ਓਵਰ ਇੰਡੀਆ ਦੇ ਵਿੱਚ। ਤੇ ਆ ਵੀ ਸੋਹਣਾ ਜਿਹਾ ਸੂਟ ਕਰਿਓ check, shipping free all over India ਦੇ ਵਿੱਚ। ਸੂਟ ਤੁਹਾਨੂੰ ਦੇਣਾ ਆਪਾਂ ਬਹੁਤ ਪਿਆਰਾ ਤੇ ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਇਹ ਸੀਗੇ ਸਾਡੇ ਕੋਲ ਸਿੰਧੀ ਬੂਟੀ ਦੇ ਸੂਟ ਜਿਹੜੇ ਤੁਸੀਂ ਬੁੱਕ ਕਰ ਸਕਦੇ ਜੇ ਆਨਲਾਈਨ ਤੇ ਆਫਲਾਈਨ। ਸਿੰਧੀ ਬੂਟੀ ਦੇ ਡਿਜ਼ਾਈਨਾਂ 'ਚ ਹੋਰ ਵੀ ਆਪਾਂ ਨਵੇਂ ਡਿਜ਼ਾਈਨ ਦਵਾਂਗੇ ਤੁਹਾਨੂੰ, ਕਲਰ ਨਵੇਂ ਐਡ ਹੋਣਗੇ ਇੱਕ ਦਿਨ ਛੱਡ ਕੇ, ਤੇ ਤਕਰੀਬਨ ਆਪਣੇ ਜਿਹੜੇ ਕਲਰ ਐਡ ਹੋਣ ਹੀ ਡਏ ਆ। ਤੇ ਸੂਟ ਜਿਹੜੇ ਆ ਉਹ ਜ਼ਿਆਦਾ ਬਣ ਕੇ ਨਹੀਂ ਆਉਣ ਡੇ, ਗਿਣਤੀ ਦੇ ਸੂਟ ਆਉਣ ਡੇ ਜੇ, 20 ਆ ਗਏ, 25 ਆ ਗਏ। ਇਸ ਕਰਕੇ ਨਾ ਥੋੜ੍ਹਾ ਜਿਹਾ ਕਸਟਮਰ ਸਾਡੇ ਵਿਚਾਰੇ ਜਿਹੜੇ ਆ ਨਾ ਲੇਟ ਵੀਡੀਓ ਵੇਂਹਦੇ ਆ, ਉਹ ਬਾਅਦ ਵਿੱਚ ਮਿਸ ਕਰ ਜਾਂਦੇ ਆ ਇਹ ਆਫਰ ਨੂੰ ਤੇ ਇਹਨਾਂ ਕਲਰ ਨੂੰ। ਫਿਰ ਉਹ ਪੁਰਾਣੇ ਕਲਰ ਮੈਨੂੰ ਚੁੱਕ ਚੁੱਕ ਕੇ ਭੇਜਣਗੇ ਵੀ ਆਹ ਦੇ ਦਿਓ, ਆਹ ਦੇ ਦਿਓ। ਸੋ ਪੁਰਾਣੇ ਕਲਰ ਜਿਹੜੇ ਜੇ ਉਹ ਨਹੀਂ ਹੈਗੇ, ਨਵੇਂ ਕਲਰ ਐਡ ਹੋਣ ਡੇ ਆ। ਇੱਕ ਦਿਨ ਛੱਡ ਕੇ, ਦੋ ਦਿਨ ਛੱਡ ਕੇ ਐਡ ਹੋਈ ਜਾਣ ਡੇ ਸਾਰੇ ਨਵੇਂ ਕਲਰ। ਤੇ ਤੁਸੀਂ ਵੀ ਇਹ ਸੂਟ ਜਿਹੜੇ ਜੇ ਸੋਹਣੇ ਸੋਹਣੇ ਬੁੱਕ ਕਰ ਸਕਦੇ ਜੇ ਆਲ ਓਵਰ ਇੰਡੀਆ 'ਚ ਫ੍ਰੀ ਸ਼ਿਪਿੰਗ ਦੇ ਨਾਲ। ਤੇ ਫਿਰ ਮਿਲਾਂਗੇ ਤੁਹਾਨੂੰ ਆਪਾਂ ਨਵੇਂ ਸੂਟਾਂ ਦੇ ਨਾਲ ਤੇ ਨਵੀਂ ਵੀਡੀਓ ਦੇ ਨਾਲ। ਇੱਥੇ ਬੁਲਾਉਂਦੇ ਆ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।